ਹੜ੍ਹ ਪੀੜਤਾਂ ਦੇ ਲਈ ਸੇਵਾ ਮਿਸ਼ਨ ਹੈ ਜੋ ਲਗਾਤਾਰ ਜਾਰੀ ਹੈ। ਇਸੇ ਬਾਬਤ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਹੈ ਜੋ ਹੜ੍ਹ ਪੀੜਤਾਂ ਦੀ ਸੇਵਾ ਦੇ ਲਈ ਸਮੱਗਰੀ ਹੈ ਜੋ ਪਹੁੰਚਾਈ ਜਾ ਰਹੀ ਹੈ। ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਅਜਨਾਲਾ ਦੇ ਹੜ੍ਹ ਪੀੜਤਾਂ ਦੇ ਲਈ ਸਮੱਗਰੀ ਭੇਜੀ ਗਈ ਹੈ। ਰਾਹਤ ਸਮੱਗਰੀ ਦਾ ਪਹਿਲਾ ਕਾਫਲਾ ਰਵਾਨਾ ਕੀਤਾ ਗਿਆ। ਪੱਚੀ ਹਜ਼ਾਰ ਕੁਇੰਟਲ ਕਣਕ ਭੇਜੀ ਜਾ ਰਹੀ ਹੈ। ਪਸ਼ੂਆਂ ਦੇ ਲਈ ਚਾਰਾ, ਤੂੜੀ ਦਾ ਵੀ ਇੰਤਜ਼ਾਮ ਕੀਤਾ ਗਿਆ। ਬਿਸਤਰੇ, ਕੱਪੜੇ ਤੇ ਹੋਰ ਜ਼ਰੂਰੀ ਸਮਾਨ ਹੈ ਜੋ ਉਗਰਾਹਾਂ ਜਥੇਬੰਦੀ ਦੇ ਵੱਲੋਂ ਇਹ ਕਿਸਾਨਾਂ ਦੀ ਮਦਦ ਦੇ ਲਈ ਭੇਜਿਆ ਜਾ ਰਿਹਾ। ਸਮੱਗਰੀ ਹੈ ਜੋ ਉਗਰਾਹਾਂ ਜਥੇਬੰਦੀ ਦੇ ਵੱਲੋਂ ਭੇਜੀ ਜਾ ਰਹੀ ਹੈ। ਉਗਰਾਹਾਂ ਜਥੇਬੰਦੀ ਦੇ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਇਹ ਜੋ ਪਹਿਲਾ ਕਾਫਲਾ ਹੈ ਸਮੱਗਰੀ ਦਾ ਇਹ ਭੇਜਿਆ ਗਿਆ। ਅਜਨਾਲਾ ਦੇ ਹੜ੍ਹ ਪੀੜਤਾਂ ਦੇ ਲਈ ਸਮੱਗਰੀ ਭੇਜੀ ਗਈ ਹੈ। ਮਿਸ਼ਨ ਸੇਵਾ ਜਾਰੀ ਹੈ ਹੜ੍ਹ ਪੀੜਤਾਂ ਦੇ ਲਈ, ਕਿਉਂਕਿ ਹੁਣ ਪਾਣੀ ਦਾ ਪੱਧਰ ਘਟਿਆ ਤਾਂ ਉਧਰ ਹੁਣ ਸੇਵਾ ਦੀ ਵੱਧ ਤੋਂ ਵੱਧ ਲੋੜ ਹੈ। ਇਸੀ ਬਾਬਤ ਸੰਗਰੂਰ ਤੋਂ ਮੇਰੇ ਸਹਿਯੋਗੀ ਵਿੱਕੀ ਭੁੱਲਰ ਸਾਡੇ ਨਾਲ ਲਾਈਵ ਜੁੜੇ ਨੇ। ਵਿੱਕੀ, ਉਗਰਾਹਾਂ ਜਥੇਬੰਦੀ ਦੇ ਵੱਲੋਂ ਮਦਦ ਕੀਤੀ ਜਾ ਰਹੀ ਹੈ ਕਿਉਂਕਿ ਹੜ੍ਹਾਂ ਦੀ ਮਾਰ ਝੱਲ ਰਹੇ ਜੋ ਲੋਕ ਨੇ ਉਹਨਾਂ ਨੂੰ ਹੁਣ ਜ਼ਿਆਦਾ ਮਦਦ ਦੀ ਲੋੜ ਹੈ।
ਬਿਲਕੁਲ ਦਵਿੰਦਰ, ਕਿਉਂਕਿ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਪਠਾਨਕੋਟ ਤੋਂ ਲਾ ਕੇ ਫਾਜ਼ਿਲਕਾ ਤੱਕ, ਪਰ ਲੇਕਿਨ ਇਸ ਵਾਰ ਜਿਹੜੀ ਵੱਡੇ ਗਿਣਤੀ 'ਚ ਲੋਕ ਮਦਦ ਦੇ ਲਈ ਅੱਗੇ ਆਏ, ਪਰ ਲੇਕਿਨ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਕਹਿ ਸਕਦੇ ਹਾਂ ਕਿ ਪਹਿਲਾਂ ਉਹਨਾਂ ਇਲਾਕਿਆਂ ਦਾ ਦੌਰਾ ਕੀਤਾ ਗਿਆ ਸੀ, ਭਾਵੇਂ ਅਜਨਾਲਾ ਹੋਵੇ, ਫਾਜ਼ਿਲਕਾ, ਫਿਰੋਜ਼ਪੁਰ। ਫਿਰ ਉਸ ਤੋਂ ਬਾਅਦ ਇੱਕ ਲਿਸਟਾਂ ਤਿਆਰ ਕੀਤੀਆਂ ਗਈਆਂ ਕਿ ਆਖਰਕਾਰ ਕਿਹਨਾਂ ਲੋਕਾਂ ਨੂੰ ਸਭ ਤੋਂ ਜ਼ਿਆਦਾ ਤੇ ਪਹਿਲਾਂ ਜ਼ਰੂਰਤ ਹੈਗੀ ਆ, ਖਾਸ ਤੌਰ ਦੇ ਉੱਪਰ ਮਜ਼ਦੂਰ ਅਤੇ ਛੋਟੇ ਕਿਸਾਨ ਜਿਹੜੇ ਕਿ ਦੋ ਏਕੜ, ਢਾਈ ਏਕੜ, ਤਿੰਨ ਏਕੜ ਤੱਕ ਨੇ, ਜਿਨ੍ਹਾਂ ਦੀ ਫਸਲ ਬਰਬਾਦ ਹੋ ਗਈ, ਘਰਾਂ ਦੇ ਵਿੱਚ ਸਮਾਨ ਨਹੀਂ ਹੈਗਾ। ਤਾਂ ਹੁਣ ਉਹਨਾਂ ਦੇ ਲਈ ਇੱਕ ਪਹਿਲਾ ਕਾਫਲਾ ਜਿਹੜਾ ਉਹ ਰਵਾਨਾ ਹੋ ਰਿਹਾ ਹੈਗਾ ਸੰਗਰੂਰ ਦੇ ਕਹਿ ਸਕਦੇ ਹਾਂ ਮਸਤੂਆਣਾ ਸਾਹਿਬ ਤੋਂ। ਪਿੱਛੇ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਪੂਰਾ ਕਾਫਲਾ ਹੈਗਾ, ਜਿਹਦੇ ਵਿੱਚ ਕੀ ਕਹਿ ਸਕਦੇ ਹਾਂ ਕਿ ਜਿਹੜੀ ਕਣਕ ਹੈ, ਚਾਲੀ ਚਾਲੀ ਕਿਲੋ ਦੀਆਂ ਜਿਹੜੀਆਂ ਕਣਕ ਦੇ ਬੈਗ ਨੇ ਜਿਹੜੇ ਉਹ ਭਰੇ ਨੇ, ਮਹਿਲਾਵਾਂ ਦੇ ਲਈ ਸੂਟ ਨੇ, ਮੰਜੇ ਬਿਸਤਰੇ ਨੇ, ਪਸ਼ੂਆਂ ਦੇ ਲਈ ਚਾਰਾ ਹੈਗਾ, ਤੂੜੀ ਆ, ਤਮਾਮ ਜਿਹੜੀਆਂ ਉਹ ਚੀਜ਼ਾਂ ਨੇ। ਪਰ ਖਾਸ ਤੌਰ ਤੇ ਵੱਡੀ ਗੱਲ ਦਪਿੰਦਰ ਇਹ ਹੈ ਕਿ ਇਸ ਨੂੰ ਪਿੰਡ ਵਾਈਜ਼ ਜਿਹੜਾ ਡਿਵਾਈਡ ਕੀਤਾ ਗਿਆ, ਜਿਵੇਂ ਕਿ ਅੱਜ ਇੱਥੋਂ ਪੰਜਾਹ ਦੇ ਕਰੀਬ ਜਿਹੜੇ ਸੰਗਰੂਰ ਜ਼ਿਲ੍ਹੇ ਦੇ ਪਿੰਡ ਨੇ, ਜਾਣੀ ਕਿ ਉਹ ਅਜਨਾਲਾ ਦੇ ਵਿੱਚ ਜਾ ਕੇ ਪੰਜਾਹ ਪਿੰਡਾਂ ਦੇ ਉੱਪਰ ਫੋਕਸ ਕਰਨਗੇ, ਜਾਣੀ ਕਿ ਇੱਕ ਪਿੰਡ ਨੂੰ ਇੱਕ ਪਿੰਡ ਦੀ ਜਿਹੜੀ ਡਿਊਟੀ ਲਗਾਈ ਗਈ ਆ।
ਜੀ
ਬਕਾਇਦਾ ਉਹ ਲਿਸਟਾਂ ਤਿਆਰ ਨੇ, ਇਹਨਾਂ ਕੋਲ ਬਣੀਆਂ ਹੋਈਆਂ ਨੇ, ਸਿਰਫ ਉਹ ਲਿਸਟਾਂ ਦੇ ਹਿਸਾਬ ਦੇ ਨਾਲ ਉੱਥੇ ਜਿਹੜੇ ਪਰਿਵਾਰ ਨੇ, ਮਜ਼ਦੂਰ ਨੇ, ਉਹਨਾਂ ਨੂੰ ਇਹ ਸਮਾਨ ਜਿਹੜਾ ਉਹ ਮੁਹੱਈਆ ਕਰਵਾਇਆ ਜਾਏਗਾ। ਤਾਂ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਨੇ। ਪ੍ਰਧਾਨ ਜੀ, ਵੱਡੇ ਪੱਧਰ ਦੇ ਉੱਪਰ ਨੁਕਸਾਨ ਹੋਇਆਗਾ ਤੇ ਪਰ ਲੇਕਿਨ ਤੁਹਾਡੇ ਵੱਲੋਂ ਪੱਚੀ ਹਜ਼ਾਰ ਕੁਇੰਟਲ ਜਿਹੜੀ ਕਣਕ ਦਾ ਟੀਚਾ ਰੱਖਿਆ ਗਿਆ ਕਿ ਇਹ ਤੁਸੀਂ ਹੜ੍ਹ ਪੀੜਤਾਂ ਨੂੰ ਲੈ ਕੇ ਜਾਣਾ, ਕਿਸ ਤਰ੍ਹਾਂ ਦੀ ਸੇਵਾ, ਕਿਵੇਂ ਜਾ ਰਹੇ ਹੋ?
ਦੇਖੋ, ਇਹ ਟੀਚਾ ਹੈਗਾ ਸਾਡੇ ਸਾਰੇ ਪੰਜਾਬ ਦੇ ਵਿੱਚ ਪੰਜਾਬ ਦੇ ਹੜ੍ਹ ਪੀੜਤ ਲੋਕਾਂ ਨੂੰ ਵੰਡਣ ਦਾ, ਸਾਰੇ ਪੰਜਾਬ ਦੇ ਵੱਖ-ਵੱਖ ਖੇਤਰਾਂ 'ਚ। ਜਿਹੜਾ ਅੱਜ ਅੱਜ ਕਾਫਲਾ ਜਾ ਰਿਹਾ ਹੈ ਜ਼ਿਲ੍ਹਾ ਸੰਗਰੂਰ ਦਾ ਜਾ ਰਿਹਾ ਹੈ, ਇਹ ਸਿਰਫ ਅੰਮ੍ਰਿਤਸਰ ਜ਼ਿਲ੍ਹੇ ਨਾਲ ਰਾਵੀ ਦੇ ਕੰਢੇ ਤੇ ਹੋਏ ਨੁਕਸਾਨ ਦੇ ਮਾਮਲੇ ਦਾ ਜਿਹੜੇ ਉਹ ਪਿੰਡ ਨੇ, ਇਹ ਰਾਸ਼ੀ ਉਹਨਾਂ ਵਾਸਤੇ ਜਾ ਰਹੀ ਹੈ। ਇਹਦੇ ਵਿੱਚ ਕੱਪੜੇ ਲੱਤੇ ਹੈਗੇ ਆ ਤੇ ਬਾਅਦ ਚ ਮੁੱਖ ਰੂਪ ਤੇ ਕਣਕ ਹੈ, ਤੇ ਕਣਕ ਦੀ ਜਿਹੜੀ ਵੰਡ ਵੰਡਾਈ ਦੀ ਇਹ ਪਹਿਲੀ ਕਿਸ਼ਤ ਹੈ ਜਿਹੜੀ ਸਾਡੀ ਅੱਜ ਹੈ ਜਾ ਰਹੀ ਹੈ। ਜਿਹੜੀ ਵੱਡੀ ਤੁਸੀਂ ਦੇਖਦੇ ਹੋ ਵੱਡਾ ਕਾਫਲਾ ਹੈਗਾ ਜਾ ਰਿਹਾ ਜਿਹੜਾ, ਇਹੀਆਂ ਜਿਹੀਆਂ ਯਾਨੀ ਦੋ ਕਿਸ਼ਤਾਂ ਹੋਰ ਜੀ ਭੇਜਣੀਆਂ ਨੇ। ਇਹਦੇ ਚ ਲਗਭਗ ਸਾਡਾ ਅੰਦਾਜ਼ਾ ਇਹ ਬਣਦਾ ਵੀ ਛੇ ਹਜ਼ਾਰ ਕੁਆਂਟਲ ਕਣਕ ਹੈ ਜਿਹੜੀ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਉਧਰ ਪੀੜਤ ਏਰੀਏ ਦੇ ਵਿੱਚ ਘਰਾਂ ਦੇ ਵਿੱਚ ਵੰਡਾਂਗੇ। ਅਸੀਂ ਜਿਹੜੇ ਛੋਟੇ ਕਿਸਾਨ ਮਜ਼ਦੂਰ ਨੇ, ਜਿਨ੍ਹਾਂ ਦੇ ਜਿਨ੍ਹਾਂ ਦੇ ਵੱਡੇ ਨੁਕਸਾਨ ਹੋ ਗਏ, ਜਿਨ੍ਹਾਂ ਕੋਲੇ ਖਾਣ ਜੋਗਾ ਸਮਾਨ ਨਹੀਂ, ਉਹਨਾਂ ਨੂੰ ਲਗਭਗ ਛੇ ਮਹੀਨਿਆਂ ਦਾ ਰਾਸ਼ਨ ਅੱਜ ਦੇ ਕੇ ਆਉਣ ਦੀ ਸਾਡੀ ਸਕੀਮ ਹੈ। ਅਸੀਂ ਉਸ ਤੋਂ ਬਾਅਦ ਇਹ ਅਗਲੀ ਕਿਸ਼ਤ ਹੈ ਜਿਹੜੀ ਉਹ ਪੱਠਿਆਂ ਦੀ ਲੈ ਕੇ ਜਾਵਾਂਗੇ, ਤੂੜੀ ਲੈ ਕੇ ਜਾਵਾਂਗੇ। ਇਦੋਂ ਪਿੱਛੋਂ ਤੂੜੀ ਦਾ ਵੀ ਕਾਫਲੇ ਸਾਡੇ ਭੂੰਗ ਵਾਲੀਆਂ ਟਰਾਲੀਆਂ ਵੱਡੀਆਂ ਉਧਰ ਜਾਣਗੀਆਂ। ਉਹਨਾਂ ਨੂੰ ਜਿਨ੍ਹਾਂ ਦੇ ਕਿਸਾਨਾਂ ਦੀ ਸਾਰੀਆਂ ਸਾਰੀਆਂ ਫਸਲਾਂ ਮਰ ਗਈਆਂ ਜਾਂ ਕਿਸੇ ਮਜ਼ਦੂਰ ਦੇ ਕੋਲੇ ਪਸ਼ੂ ਨੇ ਪੱਠੇ ਪਾਉਣ ਨੂੰ ਹੈ ਨਹੀਂ, ਉਹਨਾਂ ਨੂੰ ਤੂੜੀ ਵੀ ਦੇਵਾਂਗੇ। ਤੇ ਉਸ ਤੋਂ ਬਾਅਦ ਸਾਡੇ ਦਵਾਈਆਂ ਦਾ ਪ੍ਰਬੰਧ ਵੀ ਉਹਨਾਂ ਵਾਸਤੇ ਕਰਾਂਗੇ। ਜਿਹੜੀਆਂ ਉਹਨਾਂ ਦੇ ਜ਼ਮੀਨਾਂ ਖਰਾਬ ਹੋ ਗਈਆਂ, ਉਹਨਾਂ ਨੂੰ ਮਿੱਟੀ ਸਫਾਈ ਕਰਨੇ ਸਾਡੇ ਸਾਡੇ ਕੋਲੇ ਪੰਜ ਹਜ਼ਾਰ ਟਰੈਕਟਰਾਂ ਦੀ ਲਿਸਟ ਆਈ ਹੋਈ ਹੈ। ਜਿੱਥੇ ਜਿੰਨੇ ਟਰੈਕਟਰਾਂ ਦੀ ਲੋੜ ਆ, ਅਸੀਂ ਟਰੈਕਟਰ ਹੀ ਭੇਜਾਂਗੇ। ਅਸੀਂ ਅਸੀਂ ਸਾਰੇ ਪੰਜਾਬ ਦੇ ਵਿੱਚ ਵੱਖ-ਵੱਖ ਖੇਤਰਾਂ ਦੇ ਵਿੱਚ ਜ਼ਿਲ੍ਹਿਆਂ ਨੂੰ ਵੰਡ ਕੇ
ਯਾਨੀ ਕਿ ਜਿਵੇਂ ਤੁਸੀਂ ਕਹਿ ਰਹੇ ਸੀ ਕਿ ਤੁਹਾਡਾ ਮਿਸ਼ਨ ਉਹਨਾਂ ਖੇਤਾਂ ਨੂੰ ਹਰਾ ਭਰਾ ਕਰਨਾ ਹੈਗਾ, ਯਾਨੀ ਕਿ ਉਦੋਂ ਤੱਕ ਇਹ ਜਿਹੜੀ ਕੰਮ ਹੈ ਜਿਹੜਾ ਉਹ ਜਾਰੀ ਰਹੇਗਾ।
ਹਾਂ ਜੀ, ਉਦੋਂ ਤੱਕ ਜਾਰੀ ਰਹੂਗਾ, ਕਿਉਂਕਿ ਅਸੀਂ ਨੇ ਸਾਰੇ ਅੱਡ ਅੱਡ ਖਿੱਤੇ ਵੰਡੇ ਹੋਏ ਆ। ਜਿਹੜਾ ਇਹ ਅਸੀਂ ਅੰਮ੍ਰਿਤਸਰ ਦਾ ਰਾਵੀ ਦਾ ਕੰਢਾ ਹੈ ਬਾਰਡਰ ਦੇ ਪਾਰ ਦਾ, ਇਹ ਇਹ ਜ਼ਿਲ੍ਹੇ ਸੰਗਰੂਰ ਨੂੰ ਲਾਇਆ। ਜਿਹੜਾ ਡੇਰਾ ਬਾਬਾ ਨਾਨਕ ਦਾ ਹਿੱਸਾ ਹੈ, ਅਸੀਂ ਅਸੀਂ ਉਹ ਲਾਇਆ ਆਪਣੇ ਬਰਨਾਲੇ ਜ਼ਿਲ੍ਹੇ ਨੂੰ ਤੇ ਬਰਨਾਲੇ ਦੇ ਨਾਲ ਪਟਿਆਲਾ ਲਾਇਆ। ਜਿਹੜਾ ਬਿਆਸ ਦੇ ਦੋਨੇ ਪਾਸੇ ਚੜ੍ਹਦੇ ਤੇ ਲਹਿੰਦੇ ਪਾਸੇ ਜਿਹੜਾ ਨੁਕਸਾਨ ਹੋਇਆ ਬਿਆਸ ਨੇ ਕੀਤਾ ਰਾਵੀ ਦਾ ਉਹਦਾ ਤੁਸੀਂ ਬੰਨ੍ਹ ਟੁੱਟਣ ਤੋਂ ਬਾਅਦ, ਉਹਦੇ ਵਿੱਚ ਅਸੀਂ ਮੋਗਾ ਤੇ ਮਲੇਰਕੋਟਲਾ ਜ਼ਿਲ੍ਹਾ ਲਾਇਆ। ਬਾਕੀ ਜਿਹੜੇ ਫਾਜ਼ਿਲਕਾ ਦੇ ਵਿੱਚ ਨੁਕਸਾਨ ਹੋਇਆ, ਉਧਰ ਅਸੀਂ ਨੇ ਚਾਰ ਜ਼ਿਲ੍ਹੇ ਲਾਏ ਆ, ਬਠਿੰਡਾ, ਮਾਨਸਾ, ਫਰੀਦਕੋਟ ਤੇ ਮੁਕਤਸਰ। ਤੇ ਤਰਨਤਾਰਨ ਨੂੰ ਅਸੀਂ ਲਾਇਆ ਖਡੂਰ ਸਾਹਿਬ ਦੇ ਨੇੜੇ ਜਿਹੜਾ ਪਿੰਡਾਂ ਦਾ ਨੁਕਸਾਨ ਹੋਇਆ ਉਹਦੇ ਮਦਦ ਦੇ ਵਾਸਤੇ, ਤੇ ਲੁਧਿਆਣੇ ਨੂੰ ਸਤਲੁਜ ਦੇ ਵਾਸਤੇ ਅਸੀਂ ਲਾਇਆ, ਤੇ ਅੰਮ੍ਰਿਤਸਰ ਜਲੰਧਰ ਨੂੰ ਅਸੀਂ ਨੇ ਲਾਤਾ, ਮਤਲਬ ਜਿਹੜੀ ਕਪੂਰਥਲੇ ਦੇ ਪਿੰਡਾਂ ਦੇ ਵਿੱਚ ਨੁਕਸਾਨ ਹੋਇਆ। ਇਸ ਤਰ੍ਹਾਂ ਅਸੀਂ ਸਾਰੇ ਇਹਦੇ ਵੰਡ ਕੇ ਸਾਰੇ ਕੰਮ ਛੱਡ ਕੇ ਇਸ ਮਿਸ਼ਨ ਤੇ ਅਸੀਂ ਲੱਗੇ ਹੋਏ ਆ, ਉਹ ਮਿਸ਼ਨ ਨੂੰ ਕਾਮਯਾਬੀ ਦਿਵਾਉਣ ਦੀ।
ਪਰ ਤੁਸੀਂ ਇਸੇ ਦੇ ਵਿਚਕਾਰ ਜਿਹੜੇ ਬਾਕੀ ਤੁਹਾਡੇ ਪ੍ਰੋਟੈਸਟ ਸੀ, ਤੁਸੀਂ ਉਹ ਵੀ ਜਿਹੜੇ ਰੱਦ ਕਰ ਦਿੱਤੇ ਗਏ।
ਉਹ ਸਾਰੇ ਰੱਦ ਕੀਤੇ ਹੋਏ ਨੇ, ਪਰ ਇੱਕ ਪ੍ਰੋਟੈਸਟ ਅਸੀਂ ਜ਼ਰੂਰ ਕਰਾਂਗੇ। ਜਿਨ੍ਹਾਂ ਦੇ ਘਰ ਢਹਿ ਗਏ, ਮਕਾਨ ਢਹਿ ਗਏ, ਫਸਲਾਂ ਮਰ ਗਈਆਂ, ਉਹਦਾ ਹੀ ਮੁਆਵਜ਼ੇ ਵਾਸਤੇ ਅਸੀਂ ਸਰਕਾਰ ਤੇ ਦਬਾਅ ਪਾਉਣ ਦੀ ਖਾਤਰ ਇੱਕ ਅੱਧਾ ਪ੍ਰੋਗਰਾਮ ਅਸੀਂ ਕਰਾਂਗੇ, ਜਦੋਂ ਸਾਡੀ ਇਹ ਮੁਹਿੰਮ ਦੇ ਵਿੱਚ ਕੋਈ ਸਾਨੂੰ ਰੈਲ ਮਿਲੀ।
ਪਰ ਜਿਵੇਂ ਸਰਕਾਰ ਨੇ, ਕੇਂਦਰ ਸਰਕਾਰ ਨੇ ਕਿਹਾ ਕਿ ਮੁਆਵਜ਼ੇ ਲਈ ਪੰਜ ਸੌ ਪਚਾਨਵੇਂ ਕਰੋੜ ਰੁਪਈਆ ਲੈ ਸਕ।
ਜੀ ਵਿੱਕੀ, ਤੁਸੀਂ ਇਸੇ ਤਰੀਕੇ ਦੇ ਨਾਲ ਆਪਣੀ ਗੱਲਬਾਤ ਜਾਰੀ ਰੱਖਿਓ।